ਕੁਝ ਫਿਰਕੂ ਪਾਰਟੀਆਂ ਕੋਲ ਜਦੋਂ ਕੰਮ ਕਰਨ ਨੂੰ ਨਹੀਂ ਹੁੰਦਾ, ਮੁੱਦਾ ਨਹੀਂ ਹੁੰਦਾ ਜਾਂ ਦੱਸਣ ਵਾਸਤੇ, ਤਾਂ ਨਾਮ ਸ਼ਰਨ ਲੈ ਕੇ ਧਰਮ ਦੇ ਨਾਮ ਦੀ ਰੋਟੀਆਂ ਸੇਕਦੀਆਂ, ਜੋ ਕਿ ਹਿੰਦੂ ਦੀ ਧਰਮ ਨਿਰਪੇਖਤਾ ਵਾਸਤੇ ਬਹੁਤ ਭਾਰੀ ਇੱਕ ਖਤਰੇ ਵਾਲੀ ਘੰਟੀ ਹੈ। 2 ਸਾਲ ਦੇ ਵਿੱਚ ਮੇਰਾ ਮਨ ਖੱਟਾ ਬਹੁਤ ਹੋ ਗਿਆ। ਇਹ ਬੀਬੀ ਅਨਮੋਲ ਮਾਨ ਸਤਿਕਾਰਯੋਗ ਸਾਡੀ ਮੰਤਰੀ ਹੈ, ਮੇਰੀ ਬੇਟੀ ਹੈ, ਇਸ ਨੇ ਇਲਾਕੇ ਨੂੰ ਪੁੱਛਿਆ ਨਹੀਂ, ਮੇਰੇ ਬੰਦਿਆਂ ਨੂੰ ਚੁਣ ਚੁਣ ਕੇ ਪਰੇ ਕੀਤਾ। ਕੰਗ ਸਾਹਿਬ ਦੇ ਬੰਦੇ ਈਰਖਾ ਕਰਦੀ ਸੀ। ਪਰ ਤੁਸੀਂ ਮਾਨ ਸਾਹਿਬ ਇਹ ਗੱਲ ਕਹਿ ਤਾਂ ਗਏ, ਅੱਜ ਮੈਂ ਨਹੀਂ ਕਹਿੰਦਾ, ਜਿੰਨੇ ਬੁੱਧੀਜੀਵੀ ਹੈ, ਜਿੰਨੀ ਜਨਤਾ ਤੁਹਾਡੀ ਸਰਕਾਰ ਨੂੰ ਕਹਿੰਦੀ ਇਹ ਮੈਚਿਓਰ ਇਨਐਕਸਪੀਰੀਅੰਸ ਸਰਕਾਰ। ਕਦੇ ਕਾਂਗਰਸ ਜਿੱਤੀ ਨਹੀਂ ਮੋਰਿੰਡੇ ਇਲਾਕੇ ਤੋਂ। ਮੈਂ ਕਿਹਾ ਮੋਰਿੰਡੇ ਵਾਲਿਓ, ਤੁਸੀਂ ਮੇਰੀ ਗੱਲ ਮੰਨੋ ਨਾ ਮੰਨੋ, ਅਸੀਂ ਸਿਆਸੀ ਬੰਦੇ ਗੱਪਸ਼ਪ ਮਾਰਦੇ ਹਾਂ, ਨਾਰੇ ਲਾ ਕੇ ਚਲੇ ਜਾਂਦੇ ਹਾਂ, ਪਰ ਮੈਨੂੰ ਇੱਕ ਮੌਕਾ ਦਿਓ, ਬੰਦਾ ਜਾਣੇ ਰਾਹ ਪਿਆ ਵਾਹ ਪਿਆ। ਜਿੰਨੇ ਪਿੰਡਾਂ 'ਚ ਮੈਂ ਗਿਆ, ਹੁਣ ਵੀ ਕਾਂਗਰਸ ਤੁਹਾਡੇ ਨਾਲ ਹੈ, ਅਸੀਂ ਨਾ ਕਾਂਗਰਸ ਨਾਲ ਨਾ ਝਾੜੂ ਨਾਲ ਕਿਸੇ ਹੋਰ ਪਾਰਟੀ ਨਾਲ।
ਜਦੋਂ ਤੁਹਾਡਾ ਕਿਤੇ ਨਾ ਕਿਤੇ ਤੋੜ ਵਿਛੋੜਾ ਹੁੰਦਾ ਹੈ ਕਾਂਗਰਸ ਦੇ ਨਾਲ, ਤੁਸੀਂ ਆਮ ਆਦਮੀ ਪਾਰਟੀ ਦੇ ਵਿੱਚ ਵਿਰਾਜਮਾਨ ਹੁੰਦੇ ਹੋ, ਉਦੋਂ ਤੁਹਾਡੇ ਵੱਲੋਂ ਚਰਨਜੀਤ ਸਿੰਘ ਚੰਨੀ, ਉਦੋਂ ਦੇ ਜਿਹੜੇ ਸਾਬਕਾ ਮੁੱਖ ਮੰਤਰੀ ਨੇ, ਉਹਨਾਂ ਦੇ ਉੱਤੇ ਕਿਤੇ ਨਾ ਕਿਤੇ ਨਿਸ਼ਾਨੇ ਸਾਧੇ ਗਏ। ਕੀ ਟਕਸਾਲੀ ਕਾਂਗਰਸੀਆਂ ਨੇ ਵੀ ਉਸ ਸਮੇਂ ਤੁਹਾਡੀ ਬਾਂਹ ਨਹੀਂ ਫੜੀ?
ਅੰਬਿਕਾ ਸੋਨੀ ਜੀ, ਮੋਹਸਿਨਾ ਕਦਵਈ, ਪਵਨ ਬੰਸਲ, ਬੇਅੰਤ ਸਿੰਘ ਪਰਿਵਾਰ, ਗਿਆਨੀ ਜੈਲ ਸਿੰਘ ਪਰਿਵਾਰ, ਮੈਂ ਕਿਸ ਕਿਸ ਦਾ ਨਾਮ ਲਵਾਂ, ਸਭ ਨੇ ਬੜਾ ਬੜਾ ਮਨਾਇਆ। ਪਰ ਹਾਲਾਤ ਐਸੇ ਪੈਦਾ ਹੋ ਗਏ, ਉੱਥੇ ਵੀ ਕਮੇਟੀ ਬਣਦੀ ਹੈ, ਉਦੋਂ ਮਜਬੂਰ ਹੋ ਕੇ ਚੰਨੀ ਨੇ ਕਿਹਾ ਕਿ ਮੇਰਾ ਇਲਾਕਾ ਹੈ, ਮੈਂ ਇੱਥੇ ਰਹਿਣਾ, ਟਿਕਟ ਮੈਂ ਲੈਣੀ ਹੈ। ਉਹਨੇ ਟਿਕਟ ਲੈ ਦਿੱਤੀ।
ਸਤਿ ਸ਼੍ਰੀ ਅਕਾਲ, Sky News Punjab ਟੀਵੀ ਦੇ ਨਾਲ ਜੁੜੇ ਹੋ ਤੁਸੀਂ ਤੇ ਮੈਂ ਹਾਂ ਤੁਹਾਡੇ ਨਾਲ ਚਰਨਜੀਤ ਸਿੰਘ ਚੰਨੀ। ਗੱਲ ਕਰਾਂਗੇ ਲੋਕ ਸਭਾ ਚੋਣਾਂ ਨੂੰ ਲੈ ਕੇ, ਸ਼੍ਰੀ ਅਨੰਦਪੁਰ ਸਾਹਿਬ ਲੋਕ ਸਭਾ ਹਲਕੇ ਨੂੰ ਲੈ ਕੇ ਗੱਲਬਾਤ ਕਰਾਂਗੇ। ਸਾਡੇ ਨਾਲ ਜਗਮੋਹਨ ਸਿੰਘ ਕੰਗ ਮੌਜੂਦ ਰਹਿਣਗੇ ਤੇ ਉਹਨਾਂ ਕੋਲ ਜਾਣਾਂਗੇ ਕਿ ਇਸ ਸਮੇਂ ਸਿਆਸਤ ਕੀ ਕਹਿ ਰਹੀ ਹੈ, ਕਿਉਂਕਿ ਇੱਕ ਪਾਸੇ ਮੌਸਮ ਦੀ ਗਰਮੀ ਤੇ ਦੂਜੇ ਪਾਸੇ ਸਿਆਸਤ ਵੀ ਸਰਗਰਮ ਨਜ਼ਰ ਆ ਰਹੀ ਹੈ, ਸਿਆਸਤ ਵੀ ਤਪਦੀ ਨਜ਼ਰ ਆ ਰਹੀ ਹੈ। ਲੋਕ ਸਭਾ ਚੋਣਾਂ ਨੂੰ ਲੈ ਕੇ ਇਸ ਸਮੇਂ ਕਾਂਗਰਸ ਦੀ ਸਥਿਤੀ ਕੀ ਹੈ, ਇਸ ਸਭ ਦੇ ਉੱਤੇ ਗੱਲਬਾਤ ਕਰਾਂਗੇ ਤੇ ਕਿੰਨੀ ਕੁ ਸੀਟਾਂ ਦੇ ਉੱਤੇ ਜੇਕਰ ਕਾਂਗਰਸ ਦੀ ਗੱਲ ਕੀਤੀ ਜਾਵੇ ਜਿੱਤ ਹਾਸਲ ਕਰ ਰਹੀ ਹੈ, ਫਤਿਹ ਹਾਸਲ ਕਰ ਰਹੀ ਹੈ, ਉਹ ਸਭ ਤੇ ਵੀ ਗੱਲਬਾਤ ਕਰਾਂਗੇ। ਸਭ ਤੋਂ ਪਹਿਲਾਂ ਜਗਮੋਹਨ ਸਿੰਘ ਕੰਗ ਜੀ, Sky News Punjab ਟੀਵੀ ਤੇ ਤੁਹਾਡਾ ਸਵਾਗਤ ਹੈ।
ਬਹੁਤ ਧੰਨਵਾਦ, ਤੁਸੀਂ ਯਾਦ ਕੀਤਾ ਜੀ।
ਕੰਗ ਸਾਹਿਬ, ਕਿਵੇਂ ਵੇਖ ਰਹੇ ਹੋ ਪੰਜਾਬ ਦੀ ਸਿਆਸਤ ਨੂੰ, ਕਿਵੇਂ ਵੇਖ ਰਹੇ ਹੋ? ਕਿਉਂਕਿ ਜੇ ਮੈਂ ਪੰਜਾਬ ਦੀ ਸਿਆਸਤ ਦੇ ਨਾਲ ਨਾਲ ਤੁਹਾਡੀ ਜੜ ਦੀ ਗੱਲ ਕਰਾਂ, ਤੁਸੀਂ ਕਾਂਗਰਸ ਦੇ ਵਿੱਚ ਇੱਕ ਵੱਡਾ ਨਾਂ ਰਹੇ, ਵੱਡਾ ਚਿਹਰਾ ਰਹੇ, ਮੰਤਰੀ ਰਹੇ, ਉਸ ਤੋਂ ਬਾਅਦ ਕਿਤੇ ਨਾ ਕਿਤੇ ਤੋੜ ਵਿਛੋੜਾ ਹੋਇਆ, ਆਮ ਆਦਮੀ ਪਾਰਟੀ ਦੇ ਵਿੱਚ ਸ਼ਾਮਲ ਹੋਏ ਤੇ ਮੁੜ ਅੱਜ ਕਾਂਗਰਸ ਦੇ ਵਿੱਚ ਸ਼ਾਮਲ ਹੋਏ ਹੋ। ਕਿਵੇਂ ਦੀ ਸਥਿਤੀ ਬਿਆਨ ਕਰੋਗੇ ਕਾਂਗਰਸ ਦੀ ਜੇ ਅੱਜ ਦੇ ਦੌਰ ਦੀ ਗੱਲ ਕਰਾਂ, ਖਾਸ ਕਰਕੇ ਸ਼੍ਰੀ ਅਨੰਦਪੁਰ ਸਾਹਿਬ ਦੇ ਹਲਕੇ ਨੂੰ ਲੈ ਕੇ ਗੱਲ ਕਰਾਂ ਤੇ ਪੰਜਾਬ ਨੂੰ ਲੈ ਕੇ ਗੱਲ ਕਰਾਂ?
ਦੇਖੋ, ਇਹ 2024 ਦੀਆਂ ਚੋਣਾਂ ਪਾਰਲੀਮੈਂਟ ਦੀਆਂ ਬੜੀਆਂ ਅਹਿਮ ਚੋਣਾਂ ਹੈ। ਨੈਸ਼ਨਲ ਲੈਵਲ 'ਤੇ NDA, Bhajpa ਤੇ ਇੰਡੀਆ ਗਠਬੰਧਨ ਆਪਸ 'ਚ ਚੋਣ ਲੜ ਰਹੇ ਹੈ।
ਜੀ।
ਜੋ ਸੁਣਨ ਚ ਆ ਰਿਹਾ, ਟੀਵੀ ਕਹਿੰਦੀ ਹੈ, ਪ੍ਰੈਸ, ਕਿ ਬੀਜੇਪੀ ਦਾ, ਐਨਡੀਏ ਦਾ ਕਾਫੀ ਐਂਟੀ ਇਨਕੰਬੈਂਸੀ ਹੋਰ ਸੂਬਿਆਂ 'ਚ ਰਹੀ ਹੈ। ਸਵਾਲ ਹੈ ਭਗਵਾਨ ਰਾਮ ਮੰਦਿਰ ਦਾ। ਭਗਵਾਨ ਰਾਮ ਤਾਂ ਸਾਡਾ ਸਭ ਦਾ ਰੱਬ ਹੈ, ਪਰਮਾਤਮਾ ਹੈ, ਗੁਰੂ ਮਹਾਰਾਜ ਹੈ, ਸਾਰੇ ਉਸ ਨੂੰ ਮੱਥਾ ਟੇਕਦੇ ਹੈ। ਬੀਜੇਪੀ ਜੋ ਇਹ ਗੱਲ ਕਰ ਰਹੀ ਹੈ, ਜੋ ਮੈਂ ਗਿਆਨੀ ਜ਼ੈਲ ਸਿੰਘ ਦਾ ਚੇਲਾ ਰਿਹਾ, ਮੇਰੇ ਗੁਰੂ ਮੰਨਿਆ, ਕਿ ਧਰਮ ਲਹਿਦਾ, ਸਿਆਸਤ ਲਹਿਦਾ। ਕੁਝ ਫਿਰਕੂ ਪਾਰਟੀਆਂ ਕੋਲ ਜਦੋਂ ਕੰਮ ਕਰਨ ਨੂੰ ਨਹੀਂ ਹੁੰਦਾ, ਮੁੱਦਾ ਨਹੀਂ ਹੁੰਦਾ ਜਾਂ ਦੱਸਣ ਵਾਸਤੇ, ਤਾਂ ਨਾਮ ਸ਼ਰਨ ਲੈ ਕੇ ਧਰਮ ਦੇ ਨਾਮ ਦੀ ਰੋਟੀਆਂ ਸੇਕਦੀਆਂ, ਜੋ ਕਿ ਹਿੰਦੂ ਦੀ ਧਰਮ ਨਿਰਪੇਖਤਾ ਵਾਸਤੇ ਬਹੁਤ ਭਾਰੀ ਇੱਕ ਖਤਰੇ ਵਾਲੀ ਘੰਟੀ ਹੈ। ਅੱਜ ਤੋਂ ਬਹੁਤ ਸਾਲ ਪਹਿਲਾਂ 74 ਦੇ ਵਿੱਚ ਮੈਂ ਪ੍ਰਧਾਨ ਸੀ ਪੰਜਾਬ ਯੂਨੀਵਰਸਿਟੀ ਸਟੂਡੈਂਟ ਕੌਂਸਲ ਦਾ। ਸਵਰਗੀ ਰਾਸ਼ਟਰਪਤੀ ਉਦੋਂ ਗਿਆਨੀ ਜ਼ੈਲ ਸਿੰਘ ਮੁੱਖ ਮੰਤਰੀ ਸੀ। ਉਹਨਾਂ ਦੀ ਪ੍ਰੇਰਨਾ ਸਦਕਾ ਮੈਂ ਕਾਂਗਰਸ ਪਾਰਟੀ ਵਿੱਚ ਆਇਆ। ਆਉਣ ਤੋਂ ਪਹਿਲਾਂ ਮੈਂ ਪਿਤਾ ਜੀ ਨੂੰ ਪੁੱਛਿਆ, ਮੇਰੇ ਪਿਤਾ ਜੀ ਵੱਡੇ ਪੁਲਿਸ ਅਫਸਰ ਸੀ, ਆਈਪੀਐਸ ਸੀ 67 ਬੈਚ ਦੇ, ਕਿ ਜੀ ਮੈਨੂੰ ਪ੍ਰੈਸ਼ਰ ਪਾ ਰਹੇ ਹੈ ਬਾਦਲ ਸਾਹਿਬ ਤੇ ਗਿਆਨੀ ਜ਼ੈਲ ਸਿੰਘ ਜੀ, ਕੀ ਕਰਾਂ? ਕਹਿੰਦੇ ਬੇਟਾ ਤੇਰਾ ਕੰਮ ਹੈ। ਪਰ ਮੈਨੂੰ ਲੱਗਿਆ ਕਿ ਕਾਂਗਰਸ ਪਾਰਟੀ ਧਰਮ ਪਾਰਟੀ ਹੈ, ਜੋ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਕਿਹਾ ਮਾਨਸ ਕੀ ਜਾਤ ਸਭੀ ਇੱਕ ਪਹਿਚਾਨਬੋ। ਮੈਂ ਸਾਰੀਆਂ ਗੱਲਾਂ ਭੁੱਲ ਕੇ ਛੱਡ ਕਾਂਗਰਸ ਪਾਰਟੀ ਵਿੱਚ ਆਇਆ ਔਰ ਮੈਂ 48 ਸਾਲ ਕਾਂਗਰਸ ਦਿਨ ਰਾਤ ਸੇਵਾ ਕੀਤੀ ਹੈ। ਕਾਂਗਰਸ ਪਾਰਟੀ ਨੂੰ ਬਹੁਤ ਕੁਝ ਦਿੱਤਾ। ਤਿੰਨ ਵਾਰੀ ਵਜ਼ੀਰ ਰਿਹਾ, ਵਿਧਾਨ ਸਭਾ ਦੀਆਂ ਵੱਖ-ਵੱਖ ਕਮੇਟੀਆਂ ਚੇਅਰਮੈਨ ਰਿਹਾ, ਮੈਂਬਰ ਰਿਹਾ, ਮੈਂ ਪਿੰਡ ਦਾ ਸਰਪੰਚ ਰਿਹਾ ਸ਼ਹੀਦਗੜ੍ਹ ਦਾ, ਸ਼ੁਰੂਆਤ ਉੱਥੋਂ ਕੀਤੀ, ਪੰਚ ਰਿਹਾ, ਮੈਂਬਰ ਸੈਨੇਟ, ਸਿੰਡੀਕੇਟ। ਮੇਰਾ ਇੱਕ ਬੜਾ ਬਹੁਤ ਬ੍ਰਿਲੀਅੰਟ ਕੈਰੀਅਰ ਰਿਹਾ, ਪਰ ਸ਼ੌਕ ਸੀ ਇੱਧਰ ਆ ਗਿਆ। 48 ਸਾਲ ਚੋਂ 32 ਸਾਲ ਮੈਂ ਸੇਵਾ ਕੀਤੀ ਹੈ ਆਪਣੇ ਹਲਕਾ ਮੋਰਿੰਡਾ ਦੀ, ਸਵਰਗੀ ਬੇਅੰਤ ਸਿੰਘ ਦੇ ਸਮੇਂ ਤੋਂ ਲੈ ਕੇ ਜੋ ਪਹਿਲੀ ਵਾਰ ਮੈਂ ਮੰਤਰੀ ਬਣਿਆ ਤੇ ਅੱਜ ਤੱਕ ਮੈਨੂੰ 32 ਸਾਲ ਹੋ ਗਏ। ਇਹਨਾਂ 32 ਸਾਲਾਂ ਦੇ ਵਿੱਚ ਮੈਂ ਇਲਾਕੇ ਦੀ ਬੇਮਿਸਾਲ ਸੇਵਾ ਕੀਤੀ। ਮੇਰੇ ਵੱਲੋਂ ਕਰਾਇਆ ਗਿਆ ਸਰਬਪੱਖੀ ਵਿਕਾਸ ਮੂੰਹੋਂ ਬੋਲਦਾ ਹੈ। ਮੋਟੇ ਤੌਰ ਤੇ ਮੈਂ ਮਾਲ ਮੰਤਰੀ ਸੀ, ਮੈਂ ਮਾਜਰੀ ਸਬ ਤਹਿਸੀਲ ਬਣਾਈ, ਮੋਰਿੰਡਾ ਸਬ ਤਹਿਸੀਲ ਬਣਾਈ, ਮੋਰਿੰਡਾ ਬਲਾਕ ਬਣਾਇਆ। ਪੜੌਲ ਦੀ ਪੁਲ ਦੀ ਗੱਲ ਆ ਗਈ, ਬਹੁਤ ਸਾਰੇ ਪੁਲ ਲਗਾਏ। ਉਸ ਤੋਂ ਬਾਅਦ ਵੀ ਮੈਂ ਸ਼ਮੀਪੁਰ ਟੱਪਰੀਆਂ, ਤੀੜਾ ਚਾਂਪੁਰ, ਸਿੰਘਾ ਦੇਵੀ, ਸ਼ੈਂਪੁਰ ਟੱਪਰੀਆਂ, ਢਕੋਰਾਂ, ਬਿੰਦਰ ਖਿਦਰਾਬਾਦ, ਇੱਕ ਲੰਬੀ ਲੜੀ ਹੈ।
ਜਦੋਂ ਮੈਂ ਪਸ਼ੂ ਪਾਲਣ ਮੰਤਰੀ ਬਣਿਆ, 2 ਤੋਂ 7 ਤੱਕ ਸੀਗਾ, ਮੈਂ ਚਿੰਤਾਮਣੀ ਵਿਖੇ ਬੜਾ ਵੱਡਾ ਡੇਅਰੀ ਡਿਵੈਲਪਮੈਂਟ ਸੈਂਟਰ ਖੋਲ੍ਹਿਆ ਟ੍ਰੇਨਿੰਗ ਵਾਸਤੇ, ਜੋ ਬਹੁਤ ਕਾਮਯਾਬ ਚੱਲ ਰਿਹਾ। ਇੰਝ ਹੀ ਮੈਂ ਲੁਧਿਆਣਾ ਵਿਖੇ ਗੁਰੂ ਅੰਗਦ ਦੇਵ ਵੈਟਰਨਰੀ ਯੂਨੀਵਰਸਿਟੀ ਅਸੀਂ ਬਣਾਈ, ਕੈਪਟਨ ਸਾਹਿਬ ਦੇ ਆਸ਼ੀਰਵਾਦ ਨਾਲ, ਮੁੱਖ ਮੰਤਰੀ ਸੀ, ਉਹਨਾਂ ਦਾ ਆਸ਼ੀਰਵਾਦ ਸੀ, ਮੇਰਾ ਉਪਰਾਲਾ ਸੀ, ਮੇਰਾ ਬ੍ਰੇਨ ਚਾਈਲਡ ਸੀ। ਯਾਨੀ ਮੈਂ ਜਿੰਨੇ ਮਹਿਕਮੇ ਰਹੇ, ਸਿੰਚਾਈ ਮੰਤਰੀ ਰਿਹਾ, ਘਾਟ 'ਚ ਮੈਂ ਟਿਊਬਵੈੱਲ ਬੜੇ ਲਵਾਏ, ਡੈਮ ਲਵਾਏ, ਪੜਛ, ਸਿਸਵਾਂ, ਜੈਂਤੀ ਦੇਵੀ ਕੀ ਰਾਓ, ਸਾਰੇ ਮੈਂ ਡੈਮ ਲਵਾਏ, ਮਿਰਜ਼ਾਪੁਰ। ਅੱਜ ਮੇਰਾ ਇਲਾਕੇ ਵਿੱਚ ਜੋ ਨਾਮ ਹੈ, ਜੋ ਪਿਆਰ ਹੈ, ਸਤਿਕਾਰ ਹੈ, ਸਹਿਯੋਗ ਹੈ, ਵਿਸ਼ਵਾਸ ਹੈ, ਇਹ ਮੇਰਾ ਸਰਟੀਫਿਕੇਟ ਹੈ ਬਹੁਤ ਵੱਡਾ ਲੋਕਾਂ ਨੂੰ ਦਿੱਤਾ ਹੋਇਆ। ਕਿਉਂਕਿ ਮੇਰੇ ਤੋਂ ਪਹਿਲਾਂ ਮੈਂ 92 ਚ ਆਇਆ, ਆਪੇ ਹਿਸਾਬ ਲਾ ਲਿਓ ਕਿ 47 ਹਿੰਦੁਸਤਾਨ ਆਜ਼ਾਦ ਹੋਇਆ, 92 'ਚ ਮੈਂ ਇੱਥੇ ਇਲੈਕਸ਼ਨ ਲੜਿਆ ਮੋਰਿੰਡੇ ਤੋਂ ਆ ਕੇ। ਸਾਡੇ ਇਲਾਕੇ ਦੇ ਸਿਰਮੌਰ ਆਗੂ ਜੀ ਸਰਦਾਰ ਰਵਿੰਦਰ ਸਿੰਘ ਸਾਬਕਾ ਸਪੀਕਰ ਸਾਹਿਬ, ਕਦੇ ਕਾਂਗਰਸ ਜਿੱਤੀ ਨਹੀਂ ਮੋਰਿੰਡੇ ਇਲਾਕੇ ਤੋਂ। ਔਰ ਮੈਂ ਮੋਰਿੰਡੇ ਇਲਾਕੇ ਦੀ ਗੱਲ ਕਹੀ ਸੀ, ਬੜਾ ਅੱਤਵਾਦ ਸੀ, ਭਿਆਨਕ ਸਮਾਂ ਸੀ, ਸੀਆਰਪੀ ਸਾਡੇ ਨਾਲ ਸੀ, ਇਲੈਕਸ਼ਨ ਲੜੇ ਅਸੀਂ, ਕਿਸਮਤ ਚੰਗੀ ਬਣ ਗਏ ਐਮਐਲਏ, ਨਾਲ ਹੀ ਮੰਤਰੀ ਬਣ ਗਿਆ। ਪਹਿਲੀ ਵਾਰ ਮੈਂ ਮਾਲ ਮੰਤਰੀ, ਸਿੰਚਾਈ ਮੰਤਰੀ ਰਿਹਾ। ਮੈਂ ਕਿਹਾ ਮੋਰਿੰਡੇ ਵਾਲਿਓ, ਤੁਸੀਂ ਮੇਰੀ ਗੱਲ ਮੰਨੋ ਨਾ ਮੰਨੋ, ਅਸੀਂ ਸਿਆਸੀ ਬੰਦੇ ਗੱਪਸ਼ਪ ਮਾਰਦੇ ਹਾਂ, ਲਾਰੇ ਲਾ ਕੇ ਚਲੇ ਜਾਂਦੇ ਹਾਂ, ਪਰ ਮੈਨੂੰ ਇੱਕ ਮੌਕਾ ਦਿਓ, ਬੰਦਾ ਜਾਣੇ ਰਾਹ ਪਿਆ ਵਾਹ ਪਿਆ। ਐਸਾ ਮੇਰਾ ਵਾਹ ਲੋਕਾਂ 'ਚ ਪਿਆ, ਮੈਂ ਆਪਣੀ ਵਕਾਲਤ ਛੱਡ ਕੇ, ਕਿੱਤਾ ਮੇਰਾ ਖੇਤੀਬਾੜੀ ਵਕਾਲਤ ਰਿਹਾ, ਵਕਾਲਤ ਛੱਡ ਕੇ ਇਸ ਪਾਸੇ ਲੱਗ ਗਿਆ ਤੇ ਇਲਾਕਾ ਮੇਰਾ ਪਰਿਵਾਰ ਬਣ ਗਿਆ ਮੋਰਿੰਡਾ। 92 ਲੈ ਕੇ 12 ਤੱਕ ਮੋਰਿੰਡੇ ਇਲੈਕਸ਼ਨ ਲੜਿਆ, ਮੰਤਰੀ ਰਿਹਾ ਦੋ ਵਾਰੀ, ਐਮਐਲਏ ਬਣਿਆ, ਫਿਰ ਖਰੜ ਆ ਗਿਆ, ਖਰੜ ਐਮਐਲਏ ਬਣਿਆ 12 ਤੋਂ 17 ਮੈਂ। ਲੇਕਿਨ ਮੈਂ ਤੁਸੀਂ ਗੱਲ ਕੀਤੀ ਹੈ, ਪਹਿਲਾਂ ਚਲਾ ਗਿਆ। 2 ਸਾਲ ਪਹਿਲਾਂ ਬੜੀ ਅਣਹੋਣੀ ਹੋਈ, ਬੜਾ ਦੁਖਦਾਈ ਮੰਦਭਾਗਾ ਸਮਾਂ ਸੀ। ਮੇਰੀ ਹਿਊਮਿਲੇਸ਼ਨ ਹੋਈ, ਮੈਨੂੰ ਠੇਸ ਪਹੁੰਚੀ ਕਿਸੇ ਗੱਲ ਤੋਂ, ਔਰ ਮੇਰੀ ਜਿਵੇਂ ਕਿ ਲੱਗਿਆ ਮੈਨੂੰ ਕਿ ਮੇਰੀ ਬਹੁਤ ਇਸ ਟਾਈਮ ਹੇਠੀ ਹੋਈ ਹੈ, ਤਾਂ ਮੈਂ ਸਾਰੇ ਇਲਾਕਾ ਨਿਵਾਸੀਆਂ ਦੇ ਕਹਿਣ ਤੇ, ਜੋ ਕੰਗ ਸਾਹਿਬ ਟਿਕਟ ਨਹੀਂ ਮਿਲੀ ਹੈ ਆਪਾਂ ਨੇ, ਆਪਾਂ ਆਜ਼ਾਦ ਲੜਨਾ, ਐਂ ਬੁਰਾ ਭਲਾ ਕਹਿਣ ਲੱਗੇ ਮੇਰੇ ਵਿਰੋਧੀਆਂ ਨੂੰ। ਹਾਰ ਕੇ ਮੈਂ ਝਾੜੂ ਵਿੱਚ ਚਲਾ ਗਿਆ। ਮੈਂ ਜੁਆਇਨ ਕੀਤੀ ਪਾਰਟੀ ਕੇਜਰੀਵਾਲ ਸਾਹਿਬ ਨੇ 31 ਜਨਵਰੀ ਨੂੰ 2022 'ਚ, ਔਰ 3 ਫਰਵਰੀ ਨੂੰ ਭਗਵੰਤ ਮਾਨ, ਜੋ ਸਾਡੇ ਮੌਜੂਦਾ ਮੁੱਖ ਮੰਤਰੀ ਨੇ, ਇਹਨਾਂ ਨੇ ਪ੍ਰੈਸ ਕਾਨਫਰੰਸ ਕੀਤੀ ਔਰ ਮੇਰੇ ਬਾਰੇ ਕਹਿਣ ਲੱਗੇ ਕਿ ਜਗਮੋਹਨ ਸਿੰਘ ਕੰਗ ਮੇਰੇ ਨਾਲ ਬੈਠੇ ਹੈ, ਇਹ ਕਿਸੇ ਇੰਟਰੋਡਕਸ਼ਨ ਦੇ ਮੁਹਤਾਜ ਨਹੀਂ, ਸਾਰਾ ਪੰਜਾਬ ਜਾਣਦਾ, ਸੀਨੀਅਰ ਲੀਡਰ ਨੇ ਪੰਜਾਬ ਕਾਂਗਰਸ ਦੇ ਰਹੇ ਹੈ, ਸਾਨੂੰ ਤਜਰਬਾ ਕੰਮ ਆਏਗਾ। ਪਰ ਤੁਸੀਂ ਮਾਨ ਸਾਹਿਬ ਇਹ ਗੱਲ ਕਹਿ ਤਾਂ ਗਏ, ਅੱਜ ਮੈਂ ਨਹੀਂ ਕਹਿੰਦਾ, ਜਿੰਨੇ ਬੁੱਧੀਜੀਵੀ ਹੈ, ਜਿੰਨੀ ਜਨਤਾ ਤੁਹਾਡੀ ਸਰਕਾਰ ਨੂੰ ਕਹਿੰਦੀ ਹੈ ਮੈਚੁਰ ਇਨਐਕਸਪੀਰੀਅੰਸ ਸਰਕਾਰ, ਤੁਹਾਡੀ ਸਰਕਾਰ ਨੂੰ ਕਹਿੰਦੀ ਹੈ ਮੈਚੁਰ ਇਨਐਕਸਪੀਰੀਅੰਸ ਸਰਕਾਰ, ਕੋਈ ਤਜਰਬਾ ਨਹੀਂ, ਕੋਈ ਕੁਛ ਨਹੀਂ ਹੈ। ਜੋ ਤੁਸੀਂ 2022 ਵਿੱਚ ਵਾਅਦੇ ਕਰਕੇ ਆਏ ਸੀ ਝਾੜੂ ਦੀ ਪਾਰਟੀ, ਇੱਕ ਮੌਕਾ ਦੇ ਦਿਓ, ਪੰਜਾਬੀ ਦਲੇਰ ਹੁੰਦੇ, ਕ੍ਰਾਂਤੀਕਾਰੀ ਹੁੰਦੇ, ਇੱਕ ਮੌਕਾ ਦੇ ਦਿੱਤਾ। ਪਰ ਮਾਨ ਸਾਹਿਬ ਨੂੰ ਪੰਜਾਬੀ ਹੱਥ ਲਾ ਲਾ ਕੇ ਦੇਖਦੇ, ਸਭ ਤੋਂ ਬੜੀ ਭਾਰੀ ਗਲਤੀ ਹੋ ਗਈ।
ਕੰਗ ਸਾਹਿਬ, ਜੇਕਰ ਗੱਲ ਕੀਤੀ ਜਾਵੇ ਤੁਹਾਡੀ ਤਾਂ ਟਕਸਾਲੀ ਕਾਂਗਰਸਾਂ ਦੇ ਜਿਹੜੇ ਆਗੂ ਨੇ ਉਹਨਾਂ ਦੇ ਵਿੱਚ ਜਗਮੋਹਨ ਸਿੰਘ ਕੰਗ ਦਾ ਨਾਂ ਆਉਂਦਾ। ਜਦੋਂ ਤੁਹਾਡਾ ਕਿਤੇ ਨਾ ਕਿਤੇ ਤੋੜ ਵਿਛੋੜਾ ਹੁੰਦਾ ਹੈ ਕਾਂਗਰਸ ਦੇ ਨਾਲ, ਤੁਸੀਂ ਆਮ ਆਦਮੀ ਪਾਰਟੀ ਦੇ ਵਿੱਚ ਵਿਰਾਜਮਾਨ ਹੁੰਦੇ ਹੋ, ਉਦੋਂ ਤੁਹਾਡੇ ਵੱਲੋਂ ਚਰਨਜੀਤ ਸਿੰਘ ਚੰਨੀ, ਉਦੋਂ ਦੇ ਜਿਹੜੇ ਸਾਬਕਾ ਮੁੱਖ ਮੰਤਰੀ ਨੇ, ਉਹਨਾਂ ਦੇ ਉੱਤੇ ਕਿਤੇ ਨਾ ਕਿਤੇ ਨਿਸ਼ਾਨੇ ਸਾਧੇ ਗਏ। ਕੀ ਟਕਸਾਲੀ ਕਾਂਗਰਸੀਆਂ ਨੇ ਵੀ ਉਸ ਸਮੇਂ ਤੁਹਾਡੀ ਬਾਂਹ ਨਹੀਂ ਫੜੀ? ਜੇ ਮੈਂ ਗੱਲ ਕਰਾਂ ਸੈਂਟਰਲ ਲੀਡਰਸ਼ਿਪ ਦੀ, ਕੀ ਸੈਂਟਰਲ ਲੀਡਰਸ਼ਿਪ ਨੇ ਵੀ ਤੁਹਾਡੀ ਬਾਂਹ ਨਹੀਂ ਫੜੀ ਉਦੋਂ? ਕਿ ਜਿਵੇਂ ਇੱਥੇ ਦੀ ਜਿਹੜੀ ਪੋਲਿਟਿਕਸ ਸੀਗੀ, ਜਿਹੜੀ ਤੁਸੀਂ ਦੱਸ ਰਹੇ ਹੋ ਕਿ ਉਹ ਅਜਿਹੇ ਸਥਿਤੀ ਦੇ ਵਿੱਚ ਕਿ ਉਹਨਾਂ ਦੀ ਹੀ ਸੁਣੀ ਗਈ ਫਿਰ?
ਉਹ ਗੱਲ ਪਤਾ ਕੀ ਹੈ, ਮੇਰੇ ਬੜੇ ਮਿਹਰਬਾਨ ਸ਼੍ਰੀਮਤੀ ਸੋਨੀਆ ਗਾਂਧੀ ਜੀ, ਅੰਬਿਕਾ ਸੋਨੀ ਜੀ, ਮੋਹਸਿਨਾ ਕਦਵਈ, ਪਵਨ ਬੰਸਲ, ਬੇਅੰਤ ਸਿੰਘ ਪਰਿਵਾਰ, ਗਿਆਨੀ ਜ਼ੈਲ ਸਿੰਘ ਪਰਿਵਾਰ, ਮੈਂ ਕਿਸ ਕਿਸ ਦਾ ਨਾਮ ਲਵਾਂ, ਸਭ ਨੇ ਬੜਾ ਬੁਰਾ ਮਨਾਇਆ। ਪਰ ਹਾਲਾਤ ਐਸੇ ਪੈਦਾ ਹੋ ਗਏ, ਉੱਥੇ ਵੀ ਕਮੇਟੀ ਬਣਦੀ ਹੈ, ਉਦੋਂ ਮਜਬੂਰ ਹੋ ਕੇ ਚੰਨੀ ਨੇ ਕਿਹਾ ਕਿ ਮੇਰਾ ਇਲਾਕਾ ਹੈ, ਮੈਂ ਇੱਥੇ ਰਹਿਣਾ, ਟਿਕਟ ਮੈਂ ਲੈਣੀ ਹੈ। ਉਹਨੇ ਟਿਕਟ ਲੈ ਦਿੱਤੀ, ਜੋ ਕਿ ਬਾਅਦ 'ਚ ਮੈਂ ਸਮਝਦਾ, ਚੰਨੀ ਮੇਰਾ ਛੋਟਾ ਭਾਈ ਮੁੱਖ ਮੰਤਰੀ ਬਣਿਆ ਸਾਡੇ ਮੇਰੇ ਪੁਰਾਣੇ ਹਲਕੇ ਮੁੰਡੇ ਤੋਂ, ਮੈਨੂੰ ਮਾਣ ਹੈ। ਚੰਨੀ ਬਾਅਦ 'ਚ ਬੜਾ ਪਛਤਾਇਆ, ਮੈਨੂੰ ਵੀ ਲੱਗਿਆ ਗੱਲ ਮਾੜੀ ਹੋ ਗਈ, ਮੰਦਭਾਗੀ ਗੱਲ ਹੋ ਗਈ ਹੈ। ਪਰ ਗੱਲ ਪਤਾ ਕੀ ਹੈ, ਸਮਾਂ ਬੜਾ ਬਲਵਾਨ ਹੁੰਦਾ ਹੈ। ਉਹ ਇੱਕ ਐਕਸੀਡੈਂਟ ਹੋਇਆ ਸਾਡਾ ਇੱਕ ਕਿਸਮ ਦਾ, ਜਿਹੜਾ ਕਿ ਅਨਅਵਾਇਡੇਬਲ ਸੀ, ਹੋ ਗਿਆ। ਮੈਨੂੰ ਅੱਜ ਲੋਕ ਪੁੱਛਦੇ ਆ, ਤੁਹਾਡਾ ਫੈਸਲਾ ਠੀਕ ਸੀ? ਮੈਂ ਬਿਲਕੁਲ ਫੈਸਲਾ ਠੀਕ ਸੀ ਮੇਰਾ, ਮੌਕੇ ਮੁਤਾਬਕ। ਜਿਹੜਾ ਇਨਸਾਨ ਮੌਕੇ ਮੁਤਾਬਕ ਫੈਸਲਾ ਨਾ ਸਹੀ ਲਵੇ, ਉਹ ਮਾਰ ਖਾਂਦਾ ਹੈ। ਹੁਣ ਫੌਜਾਂ ਲੜਾਈ ਲੜਦੀਆਂ ਬਾਰਡਰ ਤੇ, ਪਤਾ ਵੀ ਕਿੱਥੋਂ ਘੇਰਾ ਪਾਉਣਾ, ਕਿੱਥੇ ਪਿੱਛੇ ਹਟਣਾ, ਕਿੱਥੇ ਅੱਗੇ ਵਧਣਾ। ਤੋ ਮਤਲਬ ਕਹਿੰਦਾ ਉਹ ਮੇਰੀ ਸੋਚ, ਮੇਰੇ ਇਲਾਕਾ ਨਿਵਾਸੀਆਂ ਦੀ ਪ੍ਰੇਰਨਾ ਬਿਲਕੁਲ ਸਹੀ ਸੀ, ਪਰ 2 ਸਾਲ ਦੇ ਵਿੱਚ ਮੇਰਾ ਮਨ ਖੱਟਾ ਬਹੁਤ ਹੋ ਗਿਆ। ਇਹ ਬੀਬੀ ਅਨਮੋਲ ਮਾਨ ਸਤਿਕਾਰਯੋਗ ਸਾਡੀ ਮੰਤਰੀ ਹੈ, ਮੇਰੀ ਬੇਟੀ ਹੈ, ਇਸ ਨੇ ਇਲਾਕੇ ਨੂੰ ਪੁੱਛਿਆ ਨਹੀਂ, ਮੇਰੇ ਬੰਦਿਆਂ ਨੂੰ ਚੁਣ ਚੁਣ ਕੇ ਪਰੇ ਕੀਤਾ। ਕੰਗ ਸਾਹਿਬ ਦੇ ਬੰਦੇ ਈਰਖਾ ਕਰਦੀ ਸੀ ਕਿ ਕੰਗ ਦੀ ਸੇ ਕਿਉਂ ਹੈ। ਉਹ ਭਲੀ ਮਾਨਸੇ ਮੰਤਰੀ ਜੀ, ਮੇਰਾ ਇਲਾਕੇ 'ਚ 32 ਸਾਲ ਦਾ ਵਾਹ ਹੈ। ਅੱਜ ਮੈਂ ਗੱਲ ਕਹਿ ਸਕਦਾ ਰੱਬ ਤੋਂ ਡਰ ਕੇ, ਜਿੰਨੇ ਪਿੰਡਾਂ 'ਚ ਮੈਂ ਗਿਆ, ਹੁਣ ਵੀ ਕੰਗ ਸਾਹਿਬ ਤੁਹਾਡੇ ਨਾਲ ਹੈ ਅਸੀਂ ਨਾ ਕਾਂਗਰਸ ਨਾਲ, ਨਾ ਝਾੜੂ ਨਾਲ, ਕਿਸੇ ਹੋਰ ਪਾਰਟੀ ਨਾਲ। ਇਹ ਕਿੱਡਾ ਵੱਡਾ ਫਤਵਾ ਲੋਕ ਦਿੰਦੇ ਆ ਮੈਨੂੰ, ਮੈਂ ਵਾਰੇ ਵਾਰੇ ਜਾਵਾਂ।
ਜਗਮੋਹਨ ਸਿੰਘ ਕੰਗ ਇਸ ਚੀਜ਼ ਨੂੰ ਮਹਿਸੂਸ ਕਰਦਾ ਹੈ ਕਿ ਜਿਹੜੇ ਮੰਤਰੀ ਨੇ ਗਗਨ ਅਨਮੋਲ ਮਾਨ, ਉਹਨਾਂ ਦੇ ਵੱਲੋਂ ਜਿਹੜੇ ਵਰਕਰ ਸੀ ਜਗਮੋਹਨ ਸਿੰਘ ਕੰਗ ਦੇ ਨਾਲ ਸ਼ੁਰੂ ਤੋਂ ਜੁੜੇ ਹੋਏ ਸਨ, ਕਿਉਂਕਿ ਲੰਮਾ ਤਜਰਬਾ ਰਿਹਾ, ਮੰਤਰੀ ਰਹੇ ਇਸ ਹਲਕੇ ਦੇ ਵਿੱਚ, ਲੋਕਾਂ ਦਾ ਵਾਹ ਵੈਸੇ ਹੀ ਹੋਣਾ ਸੀ, ਕਿ ਉਹਨਾਂ ਦੀ ਨਹੀਂ ਪੁੱਛੀ ਗਈ?
ਦੇਖੋ, ਮੈਂ ਬਾਰ-ਬਾਰ ਕਹਿ ਚੁੱਕਿਆ, ਅਣਜਾਣ ਬੰਦੇ ਆ। ਇਹ ਬੀਬੀ ਅਨਮੋਲ ਮਾਨ ਸਤਿਕਾਰਯੋਗ ਗਾਇਕਾ ਸੀ ਇੱਕ, ਮੁਕੱਦਰ 'ਚ ਲਿਖਿਆ ਐਮਐਲਏ ਮੰਤਰੀ ਬਣ ਗਈ।
ਪਰ ਇੰਨੀ ਆਸਾਨ ਫਰਾਮੋਸ਼ ਬੀਬੀ ਨਿਕਲੀ ਹੈ ਇਲਾਕੇ ਵਾਸਤੇ, ਮੇਰੇ ਵਾਸਤੇ, ਇਹਨੇ ਮੁੜ ਕੇ ਗੱਲ ਨਹੀਂ ਕੀਤੀ। ਮੈਂ ਬੜੇ ਸੁਨੇਹੇ ਭੇਜੇ। ਇਹਨਾਂ ਦੇ ਸਤਿਕਾਰਯੋਗ ਪਿਤਾ ਜੀ ਪਰਿਵਾਰ ਚਲਾਉਂਦਾ ਸਾਰਾ, ਲੋਕਾਂ ਨੂੰ ਮਿਲਦੇ ਨਹੀਂ, ਚਾਹ ਪਾਣੀ ਨਹੀਂ ਪੁੱਛਦੇ, ਲੋਕਾਂ ਨੂੰ ਦੱਸੇ ਮੈਂ ਕਿਹੜਾ ਕਦੇ ਗਿਆ। ਪਰ ਮਤਲਬ ਕਿ ਬਹੁਤ ਹੀ ਆਸਾਨ ਫਰਾਮੋਸ਼ ਬੰਦੇ ਨਿਕਲੇ, ਸਾਰਾ ਇਲਾਕਾ ਤਰਾਹ ਤਰਾਹ ਕਰੇ, ਮੈਂ ਵਿੱਚ ਫਸ ਗਿਆ। ਮੈਂ ਜਮਨ ਬਣ ਕੇ ਆਇਆ ਸੀ, ਕੰਗ ਸਾਹਿਬ ਦੱਸੋ ਕਿੱਥੇ ਗਈ ਉਹ? ਮੈਂ ਕਿਹਾ ਵੀ ਕੋਈ ਗੱਲ ਨਹੀਂ ਭਾਈ, ਉਹ ਚਲੀ ਗਈ। ਮੈਂ ਕਿਹਾ ਮਰੇ ਮੁੱਕਰੇ ਦਾ ਕਿਆ ਇਤਬਾਰ ਹੈ। ਅਸੀਂ ਬੜੇ ਮਾਣ ਨਾਲ ਜਿਤਾਇਆ ਸੀ, ਜੇ ਸਾਨੂੰ ਸਾਂਭ ਕੇ ਰੱਖਦੀ ਆਪ ਪਾਰਟੀ, ਅਸੀਂ ਕੋਈ ਹੋਰ ਸੋਚਦੇ। ਆਹ ਤਿੰਨ ਗੱਲਾਂ ਕਰਕੇ ਮੈਂ ਪਾਰਟੀ 'ਚ ਵਾਪਸ ਆਇਆ, ਦੱਸਣਾ ਚਾਹੁੰਦਾ ਮੈਂ। ਪਹਿਲੀ ਗੱਲ, ਇਲਾਕਾ ਮੇਰਾ ਦੁਖੀ ਸੀ, ਪ੍ਰੇਰਨਾ ਕਿ ਘਰ ਵਾਪਸੀ ਕਰੋ ਕੰਗ ਸਾਹਿਬ, ਹੋ ਗਿਆ ਠੀਕ ਹੈ। ਹਾਈ ਕਮਾਂਡ ਦਾ ਮੈਨੂੰ ਪ੍ਰੈਸ਼ਰ ਇੱਕ ਸਾਲ ਤੋਂ ਚੱਲ ਰਿਹਾ। ਮੇਰਾ ਛੋਟਾ ਵੀਰ ਰਾਜਾ ਵੜਿੰਗ ਹੈ, ਪ੍ਰਤਾਪ ਬਾਜਵਾ ਹੋਣਹਾਰ ਮੇਰਾ ਛੋਟਾ ਭਰਾ ਹੈ, ਅੰਬਿਕਾ ਸੋਨੀ, ਪਵਨ ਬੰਸਲ, ਮਨੀਸ਼ ਤਿਵਾੜੀ। ਆਖਿਰ ਵਿੱਚ ਜਦੋਂ ਵਿਜੇਂਦਰ ਸਿੰਗਲਾ ਟਿਕਟ ਲੈ ਕੇ ਆ ਗਿਆ, ਮੈਨੂੰ ਨਾ ਕਰ ਨਹੀਂ ਸਕਦਾ ਸੀ। ਵਿਜੇਂਦਰ ਸਿੰਗਲਾ ਦੇ ਪਰਿਵਾਰ ਦਾ ਰਿਸ਼ਤਾ ਮੇਰਾ ਪਿਛਲੇ 50 ਸਾਲ ਦਾ। ਇਹਦੇ ਪਿਤਾ ਜੀ ਸਵਰਗੀ ਸੰਤ ਰਾਮ ਸਿੰਗਲਾ ਗਿਆਨੀ ਜ਼ੈਲ ਸਿੰਘ ਦੇ ਸਿਆਸੀ ਸਕੱਤਰ ਸੀ, ਬੜੇ ਕਾਬਲ ਸੀ। ਉਹਨਾਂ ਦਾ ਮੇਰਾ ਜੋ ਵਾਹ ਚੱਲਿਆ ਆ ਰਿਹਾ, ਸਾਡੀ ਬੜੀ ਨੇੜਤਾ ਸੀ। MP ਰਹੇ, ਜਿੱਤੇ ਲੋਕ ਸਭਾ ਪਟਿਆਲੇ ਤੋਂ, MLA ਰਹੇ, ਚੇਅਰਮੈਨ ਮੰਡੀ ਬੋਰਡ ਲਾਇਆ ਕੈਪਟਨ ਸਾਹਿਬ ਨੇ 2-7 ਤੱਕ। ਤੋਂ ਵਿਜੇਂਦਰ ਸਿੰਗਲੇ ਨੂੰ ਕਈ ਲੋਕ ਕਹਿ ਦਿੰਦੇ ਨਹੀਂ ਪਤਾ, ਅਣਜਾਣੇ ਵੀ ਭਾਈ ਹੁਣ ਬਾਹਰੋਂ ਆਇਆ। ਉਹ ਮੇਰੇ ਪਿਆਰੇ ਵੀਰੋ, ਵੋਟਰੋ, ਸਪੋਰਟਰੋ, ਬਾਹਰੋਂ ਕਿੱਥੋਂ ਆਇਆ? ਸੰਗਰੂਰ 5 ਸਾਲ MP ਰਿਹਾ ਸਿੰਗਲਾ, ਜਿੱਤਿਆ, ਫਿਰ ਆਪਣਾ MLA ਰਿਹਾ, ਮੰਤਰੀ ਬਣਿਆ। ਕੈਪਟਨ ਸਾਹਿਬ ਵੇਲੇ ਜੋ ਸਿੰਗਲੇ ਨੂੰ ਮਹਿਕਮਾ ਮਿਲਿਆ PWD education, ਨੇ ਬੇਮਿਸਾਲ ਮਹਿਕਮਾ ਚਲਾਇਆ। ਔਰ ਜੋ ਮੈਂ ਇਲਾਕੇ 'ਚ ਇਹਨੂੰ ਕਿਹਾ, ਉਦਾਹਰਨ ਦੇ ਤੌਰ ਤੇ ਮਾਨਕਪੁਰ ਸ਼ਰੀਫ ਹਰੀਪੁਰ ਸੜਕ ਚੌੜੀ ਕਰਤੀ, ਪੱਥਰ ਰੱਖਿਆ ਸਿੰਗਲੇ ਦਾ, ਚਾਰ ਵੱਡੇ ਪੁਲ ਮੈਨੂੰ ਦੇ ਦਿੱਤੇ, ਸਿੰਘਾ ਦੇਵੀ ਨਵਾਂ ਗਰਾਉਂ, ਚਾਂਪੁਰ ਤੀੜਾ, ਆਪਣਾ ਸਵਾਲੀ ਨਗਲੀਆਂ, ਸੰਭ ਟੱਪਰੀਆਂ। ਉਹ ਪੁਲ ਮਿਲਣ ਦੇ ਨਾਲ ਇਲਾਕੇ ਦੀ ਕਾਇਆ ਕਲਪ ਹੋ ਗਈ, ਜ਼ਮੀਨਾਂ ਰੇਟ ਵੱਧ ਗਏ, ਲੋਕ ਬੜੇ ਖੁਸ਼ ਹੈ। ਸਾਡੀ ਪਰਸੋਂ ਸਵਾਲੀ ਮੀਟਿੰਗ ਸੀ ਦੇ ਪੁਲ ਲਾਇਆ ਸਿੰਗਲੇ ਨੇ, ਲੋਕ ਇਹਨੂੰ ਦੇਖ ਕੇ ਬੜੇ ਖੁਸ਼ ਹੋਏ ਵੀ ਤਾਂ ਉਹੀ ਸਿੰਗਲਾ ਆ ਗਿਆ, ਨੀਂਹ ਪੱਥਰ ਰੱਖ ਕੇ ਗਿਆ ਸੀ, ਮੈਂ ਨਾਲ ਸੀ। ਤਾਂ ਮਤਲਬ ਕਹਿਣ ਦਾ ਸਿੰਗਲਾ ਨਵਾਂ ਨਹੀਂ ਹੈ। ਸਿੰਗਲੇ ਦੇ ਆਉਣ ਦੇ ਨਾਲ ਮੈਂ ਸਮਝਦਾ ਸ਼ਹਿਰਾਂ 'ਚ ਬੜਾ ਫਰਕ ਪਿਆ। ਜੋ ਸਾਡੀ ਲੋਕ ਕੁਛ ਕਹਿੰਦੇ ਸੀ, ਮੈਂ ਗੱਲ ਕਰਨਾ ਚਾਹੁੰਦਾ ਨਹੀਂ ਹੁੰਦਾ, ਕਰਨੀ ਪੈਂਦੀ ਹੈ ਇਤਿਹਾਸ ਨੂੰ ਜਾਂ ਤੱਥਾਂ ਦੇ ਆਧਾਰ 'ਤੇ ਕਿ ਜੀ ਸਾਡੀ ਸਤਿਕਾਰ ਹਿੰਦੂ ਭਰਾਵਾਂ ਦੀ ਵੋਟ ਜਾਣੀ ਹੈ, ਰਾਮ ਮੰਦਰ ਨੂੰ ਜਾਣੀ ਹੈ, ਵੀ ਰਾਮ ਭਗਵਾਨ ਸਭ ਦੇ ਹੀ ਮੈਂ ਮੱਥਾ ਟੇਕਦਾ। ਪਰ ਸਿੰਗਲੇ ਦੇ ਆਉਣ ਦੇ ਨਾਲ ਬਹੁਤ ਸਾਰੀ ਵੋਟ ਜਿਹੜੀ ਇਹ ਕਹਿੰਦੇ ਸੀ ਲੋਕ ਵਾਰ-ਵਾਰ, ਮੈਂ ਨਹੀਂ ਕਹਿਣਾ ਚਾਹੁੰਦਾ, ਉਹ ਮੁੜ ਕੇ ਵਾਪਸ ਆਈ ਹੈ। ਸਾਨੂੰ ਉਹਦਾ ਇਜ਼ਾਫਾ ਹੋਣਾ।
ਗੱਲ ਕੀਤੀ ਜਾਵੇ ਆਮ ਆਦਮੀ ਪਾਰਟੀ ਦੀ ਤੇ ਕਾਂਗਰਸ ਦੀ, ਕਾਂਗਰਸ ਦਾ ਹਿੱਸਾ ਤੁਸੀਂ ਲੰਮੇ ਸਮੇਂ ਤੋਂ ਹੋ, ਦੁਬਾਰਾ ਕਾਂਗਰਸ ਦੇ ਵਿੱਚ ਜੁੜੇ ਹੋ ਤੇ ਆਮ ਆਦਮੀ ਪਾਰਟੀ ਦੇ ਵਿੱਚ ਵੀ ਤੁਸੀਂ ਲਗਭਗ 2 ਸਾਲ ਰਹਿ ਚੁੱਕੇ ਹੋ। ਤਜਰਬਾ ਕੀ ਕਹਿੰਦਾ ਹੈ, ਕਿਵੇਂ ਵੇਖਦੇ ਹੋ, ਦੋਨਾਂ ਦਾ ਡਿਫਰੈਂਸ ਕੀ ਕਹਿੰਦਾ ਹੈ, ਕਿੱਥੇ ਇੱਕ ਸਥਿਤੀ ਹੈ ਆਮ ਆਦਮੀ ਪਾਰਟੀ ਦੀ, ਕਾਂਗਰਸ ਦਾ ਜਿਹੜਾ ਇੱਕ ਸਰਕਲ ਪੁਆਇੰਟ ਹੈ ਉਹ ਕਿਵੇਂ ਦਾ ਹੈ, ਆਮ ਆਦਮੀ ਪਾਰਟੀ ਦਾ ਸਰਕਲ ਪੁਆਇੰਟ ਕਿਵੇਂ ਦਾ ਹੈ, ਸਥਿਤੀ ਕੀ ਹੈ? ਜਿਵੇਂ ਪਹਿਲਾਂ ਤੁਸੀਂ ਕਿਹਾ ਕਿ ਅਨਮੈਚਿਓਰ ਹੈ, ਤੇ ਅਸਲ ਦੇ ਵਿੱਚ ਜਿਹੜੀ ਸਿਆਸੀ ਇੱਕ ਜ਼ਮੀਨ ਹੁੰਦੀ ਹੈ, ਜੇ ਉਸ ਦੇ ਨਜ਼ਰੀਏ ਨਾਲ ਵੇਖਿਆ ਜਾਵੇ ਤਾਂ ਆਮ ਆਦਮੀ ਪਾਰਟੀ ਤੇ ਕਾਂਗਰਸ ਦਾ ਜਿਹੜਾ ਡਿਫਰੈਂਸ ਹੈ ਉਹ ਕਿੰਨਾ ਕੁ ਹੈ?
ਦੇਖੋ, ਬੰਦਾ ਜਾਣੇ ਰਾਹ ਪਿਆ ਵਾਹ ਪਿਆ। ਮੈਂ ਵਿੱਚ ਰਹਿ ਚੁੱਕਿਆ। ਇੱਕ ਕਹਾਵਤ ਹੈ, ਘਰ ਦਾ ਭੇਤੀ ਲੰਕਾ ਢਾਏ। ਮੈਂ ਵਿੱਚ 2 ਸਾਲ ਰਹਿ ਕੇ ਦੇਖਿਆ, ਇਹਨਾਂ ਦੀ ਕਰਨੀ, ਕਥਨੀ, ਕਹਿਣੀ, ਜ਼ਮੀਨ ਅਸਮਾਨ ਦਾ ਫਰਕ ਹੈ, ਜ਼ਮੀਨ ਅਸਮਾਨ ਦਾ। ਜੋ ਇਹਨਾਂ ਨੇ ਕਿਹਾ ਸੀ ਨਸ਼ਾ ਖਤਮ ਕਰ ਦਿਆਂਗੇ, ਕਿਸਾਨਾਂ ਨੂੰ ਆਹ ਕਰ ਦਾਂਗੇ, MSP ਦੇ ਦਾਂਗੇ, ਅਸੀਂ ਆਪਣਾ ਭ੍ਰਿਸ਼ਟਾਚਾਰ ਖਤਮ ਕਰ ਦਾਂਗੇ, ਬੁਰਾ ਹਾਲ ਹੈ। 6-8 ਮਹੀਨੇ ਲੋਕ ਖੁਸ਼ ਹੋਏ ਹੈ, ਬਿਜਲੀ ਦੇ ਬਿੱਲ ਮਾਫ ਹੋਏ ਹੈ, ਚਲੋ ਜਿਹੜੀ ਅਸਰ ਰਿਹਾ। ਉਸ ਤੋਂ ਬਾਅਦ ਤਾਂ ਹੌਲੀ ਹੌਲੀ ਅੱਜ ਤੱਕ ਬਹੁਤ ਤਹਿਸੀਲਾਂ, ਥਾਣਿਆਂ, ਦਫ਼ਤਰਾਂ ਕਰਪਸ਼ਨ ਵੱਧ ਗਈ ਹੈ, ਰੇਟ ਵੱਧ ਗਏ। ਕਿਉਂ ਵੱਧ ਗਏ? ਕਿ ਭਾਈ ਬਿਜ਼ਨਸ ਆ ਰਹੀ ਹੈ, ਹੁਣ ਦੁੱਗਣਾ ਰੇਟ ਹੋ ਗਿਆ। ਖਰੜ ਲਾ ਲਓ, 1 ਲੱਖ ਰੁਪਏ ਲੈਂਦੇ ਐਨਓਸੀ ਖਰੜ, 1 ਲੱਖ ਲੈਂਦੇ ਆ, ਦੱਸਿਆ ਲੋਕਾਂ ਨੇ, ਇਕੱਠਾ ਹੋ ਕੇ ਜਾਂਦਾ ਉੱਪਰ। ਮੰਤਰੀ ਵੱਲ ਲੋਕ ਇਸ਼ਾਰਾ ਕਰਦੇ ਆ, ਰੱਬ ਜਾਣੇ ਹੈ ਕਿ ਨਹੀਂ। ਪਰ ਮਤਲਬ ਕਹਿਣ ਦਾ, ਚਿੱਟੇ ਦੀ ਗੱਲ ਕਰ ਲਓ, ਮਾਈਨਿੰਗ ਦੀ ਗੱਲ ਕਰ ਲਓ, ਗੈਂਗਸਟਰ ਵਾਰ ਦੀ ਗੱਲ ਕਰ ਲਓ, ਲਾਅ ਐਂਡ ਆਰਡਰ ਦੀ ਗੱਲ ਕਰ ਲਓ, ਕਿਸੇ ਪਾਸੇ ਬੁਰਾ ਹਾਲ ਹੈ। ਸ਼ਹਿਰਾਂ ਤੇ ਰੁਲ ਗਏ। ਸ਼ਹਿਰਾਂ ਦੀ ਅਰਬਨ ਡਿਵੈਲਪਮੈਂਟ ਪਾਲਿਸੀ ਢੁਕਵੀਂ ਨਾ ਆਉਣ ਕਰਕੇ ਅੱਜ ਸਾਰਾ ਜੋ ਕਿੱਤਾ ਜੁੜਿਆ ਹੋਇਆ ਬਿਲਡਰਸ ਨਾਲ, ਕੋਲੋਨਾਈਜ਼ਰ ਨਾਲ, ਉਦਾਹਰਨ ਦੇ ਤੌਰ 'ਤੇ ਮਜ਼ਦੂਰ, ਮਿਸਤਰੀ, ਸਾਰਾ ਮਟੀਰੀਅਲ ਬਿਲਡਿੰਗ, ਸਾਰਾ ਘਰ ਬੈਠ ਗਏ, ਕਿਉਂਕਿ ਪਾਲਿਸੀ ਕੋਈ ਨਹੀਂ, ਸਿਆਣਪ ਨਹੀਂ ਹੈ, ਤਜਰਬਾ ਨਹੀਂ ਹੈ ਸਰਕਾਰ ਨੂੰ। ਸਾਰੇ ਨਵੇਂ ਨਵੇਂ MLA ਆਏ ਹੈ। ਮੈਂ ਮਾਫੀ ਚਾਹਾਂਗਾ ਜੇ ਮਾਨ ਸਾਹਿਬ ਤੁਸੀਂ ਇੰਨਾ ਮਿਹਨਤ ਕੀਤੀ ਹੈ, ਸ਼ਾਖ ਬਣੀ ਹੈ, ਕਿਉਂ ਖੜੇ ਕਰਤੇ ਮੰਤਰੀ ਸਾਰੇ? ਵਲੰਟੀਅਰ ਆਪ ਪਾਰਟੀ ਦੇ ਮਰ ਗਏ ਸੀ, ਜਿਹਨਾਂ ਨੇ ਸਾਥ ਸੇਵਾ ਕੀਤੀ ਹੈ, ਉਹ ਕਿਉਂ ਨਹੀਂ ਖੜੇ ਕੀਤੇ? ਮੈਂ ਪੁੱਛਣਾ ਚਾਹੁੰਦਾ ਮਾਨ ਸਾਹਿਬ ਨੂੰ ਅੱਜ, ਕੀ ਕਾਰਨ ਸੀ? ਪਰ ਉਹੀ ਗੱਲੀ ਬਾਤੀ ਮੈਂ ਬੜੀ ਤੇ ਤੁਸੀਂ ਬੜੀ ਠਾਣੀ।
ਗੱਲ ਕੀਤੀ ਜਾਵੇ ਕਾਂਗਰਸ ਦੀ ਤਾਂ ਕਾਂਗਰਸ ਦੇ ਵਿੱਚ ਵੀ ਅੱਜ ਕੱਲ੍ਹ ਦਲ ਬਦਲੂ ਦਾ ਦੌਰ ਲਗਾਤਾਰ ਜਾਰੀ ਹੈ। ਕਈ ਆਗੂ ਕਾਂਗਰਸ ਦੇ ਕਾਂਗਰਸ ਨੂੰ ਛੱਡ ਚੁੱਕੇ ਨੇ, ਭਾਵੇਂ ਸਾਬਕਾ ਮੁੱਖ ਮੰਤਰੀ ਕੈਪਟਨ ਅਮਰਿੰਦਰ ਸਿੰਘ ਦੀ ਗੱਲ ਕੀਤੀ ਜਾਵੇ, ਭਾਵੇਂ ਸਾਬਕਾ ਪ੍ਰਧਾਨ ਸੁਨੀਲ ਜਾਖੜ ਦੀ ਗੱਲ ਕੀਤੀ ਜਾਵੇ, ਹੋਰ ਵੀ ਵੱਡੇ ਦਿੱਗਜ ਨੇ, ਵੱਡੇ ਚਿਹਰੇ ਨੇ ਜੋ ਕਿਤੇ ਨਾ ਕਿਤੇ ਕਾਂਗਰਸ ਨੂੰ ਛੱਡ ਕੇ ਜਾਂ ਤਾਂ ਭਾਜਪਾ ਦੇ ਵਿੱਚ ਚਲੇ ਗਏ ਜਾਂ ਫਿਰ ਆਮ ਆਦਮੀ ਪਾਰਟੀ ਦੇ ਵਿੱਚ ਚਲੇ ਗਏ। ਤੇ ਹੁਣ ਉਸ ਗਰਾਊਂਡ ਨੂੰ ਵੇਖਦੇ ਹੋਏ ਕਾਂਗਰਸ ਕਿਹੜੀ ਸਥਿਤੀ ਦੇ ਵਿੱਚ ਖੜੀ ਹੈ? ਕਿ ਕਾਂਗਰਸ ਜਿਹੜੇ ਬੈਕਫੁੱਟ ਤੇ ਗਈ ਸੀ 2022 ਦੇ ਵਿੱਚ ਤੇ ਉਹ ਹੁਣ ਫਰੰਟ ਫੁੱਟ ਤੇ ਆ ਸਕਦੀ ਹੈ?
ਦੇਖੋ, ਵੈਸੇ ਤਾਂ ਇੰਡੀਆ 'ਚ ਹੀ ਲੱਗਦਾ ਕਾਂਗਰਸ ਅੱਗੇ ਕਾਫੀ ਵੱਧ ਰਹੀ ਹੈ, ਪਰ ਪੰਜਾਬ ਡੈਫੀਨੇਟਲੀ ਕਾਂਗਰਸ ਨਾਲ ਬੜਾ ਅੱਛਾ ਰਹੇਗਾ। ਲੋਕ ਅੱਕ ਚੁੱਕੇ ਆ ਪਾਰਟੀ ਤੋਂ, ਇਹਦੀ ਸਾਰੀ ਗਤੀਵਿਧੀ ਤੋਂ, ਇਹਦੀ ਮਿਸਮੈਨੇਜਮੈਂਟ ਤੋਂ, ਇਹਦਾ ਕੀ ਮੈਂ ਕਹਾਂ ਤੁਹਾਨੂੰ, ਇਨਐਕਸਪੀਰੀਅੰਸ ਤੋਂ। ਕਾਂਗਰਸ ਦਾ ਜੋ ਕੰਪੇਨ, ਗੱਲ ਕਰਨਾ ਅਨੰਦਪੁਰ ਸਾਹਿਬ ਦਾ, ਬਹੁਤ ਵਧੀਆ ਚੱਲ ਰਿਹਾ। ਵਿਜੇਂਦਰ ਸਿੰਗਲਾ, ਸਾਰਾ ਪਰਿਵਾਰ ਆਇਆ ਹੋਇਆ, ਅਸੀਂ ਸਾਰੇ ਇਕੱਠੇ ਹੋ ਗਏ ਹਾਂ ਔਰ ਮੈਨੂੰ ਇਸ ਗੱਲ ਦੀ ਖੁਸ਼ੀ ਹੈ। ਮੈਂ ਲੋਕਾਂ ਦੇ ਕਹਿਣ 'ਤੇ ਆਇਆ ਮੋਰਿੰਡੇ ਤੇ ਖਰੜ ਦੇ, ਪਰ ਮੇਰੇ ਆਉਣ ਤੋਂ ਬਾਅਦ ਸੱਚ ਜਾਣਿਓ, ਮੈਂ ਡਰ ਕੇ ਕਹਿੰਦਾ ਗੁਰੂ ਮਹਾਰਾਜ ਤੋਂ, ਰੱਬ ਤੋਂ, ਕਿ ਲੋਕਾਂ 'ਚ ਇੰਨੀ ਖੁਸ਼ੀ ਆ ਗਈ ਹੈ, ਪਟਾਕੇ ਚਲਾਏ, ਲੱਡੂ ਵੰਡੇ, ਵਾਹ, ਜਗ੍ਹਾ ਜਗ੍ਹਾ ਮੇਰੇ ਸਵਾਗਤ ਕੀਤੇ। ਕਿਉਂ? ਲੋਕਾਂ ਨੂੰ ਪਤਾ ਸਾਡਾ ਕੰਗ ਆ ਗਿਆ। ਕੰਗ ਸਾਹਿਬ ਅਸੀਂ ਤੁਹਾਡੇ ਨਾਲ ਹੈ, ਪਾਰਟੀ ਨਾਲ ਨਹੀਂ। ਹੁਣ ਸੋਚ ਕੇ ਫੈਸਲਾ ਲਿਓ, ਤੁਹਾਡੀ ਮਾਂ ਪਾਰਟੀ ਵਾਪਸ ਆ ਗਈ, ਮੈਨੂੰ ਬੜੀ ਖੁਸ਼ੀ ਹੈ। ਤਾਂ ਮੈਂ ਆਪਣੇ ਪੁਰਾਣੇ ਘਰ ਵਿੱਚ ਆਇਆ। ਮੇਰੇ ਆਉਣ ਦੇ ਨਾਲ ਗੁਰੂ ਮਹਾਰਾਜ ਦੀ ਕਿਰਪਾ ਨਾਲ ਜਿੰਨੇ ਮੇਰੇ ਸਾਥੀ ਰੁੱਠੇ ਹੋਏ, ਕੋਈ ਮੈਂ ਨਾਮ ਨਹੀਂ ਲੈਣਾ ਚਾਹੁੰਦਾ, ਛੋਟੇ ਵੱਡੇ, ਮੈਂ ਸਭ ਨਾਲ ਲੈ ਕੇ ਚੱਲਣਾ। ਮੈਂ ਹੱਥ ਬੰਨ੍ਹ ਕੇ ਬੇਨਤੀ ਕਰਦਾ ਸਾਥੀਆਂ ਨੂੰ ਕਿ ਭਾਈ ਸ਼ਿਕਵੇ ਗਿਲੇ ਜਾਣ ਦਿਓ, ਆਪਾਂ ਇਕੱਠੇ ਜਿਤਾਉਣਾ ਸਿੰਗਲੇ ਨੂੰ। ਇਹ ਮੇਰੀ ਬੇਨਤੀ ਹੈ, ਅਪੀਲ ਹੈ। ਔਰ ਮੈਂ ਘਰ ਘਰ ਜਾ ਰਿਹਾ, ਸਾਡੀਆਂ ਬਹੁਤ ਵੱਡੀਆਂ ਮੀਟਿੰਗਾਂ ਹੋ ਰਹੀਆਂ। ਪਰਸੋਂ ਸਿੰਗਲਾ ਜੀ ਆਏ ਸੀ, ਖਿਜ਼ਰਾਬਾਦ ਹੈ, ਮੇਰੇ ਸਹੁਰੇ ਦਾ ਪਿੰਡ ਹੈ, ਸੈਣੀ ਪਰਿਵਾਰ ਬਹੁਤ ਆ ਉੱਥੇ, ਉੱਥੇ ਸਾਡੀ ਮੀਟਿੰਗ ਬਹੁਤ ਵੱਡੀ ਹੋਈ ਹੈ। ਮੁੱਦੋ ਸੰਗਤੀਆਂ ਸਤਨਾਮ ਨੇ ਕਰਾਈ ਮੀਟਿੰਗ, ਸਰਦਾਰ ਗੁਰਮੀਤ ਸਿੰਘ ਨੇ, ਧੰਨ ਧੰਨ ਹੋ ਗਈ ਹੈ। ਸੋਹਾਲੀ ਸਾਡਾ ਮੁੰਡਾ ਬਿੱਟੂ ਸੀ। ਤਿੰਨੋਂ ਮੀਟਿੰਗਾਂ ਦੇਖ ਕੇ ਹੜ੍ਹ ਆ ਗਿਆ। ਇੱਕ ਤਾਂ ਵਾਕਈ ਸਿੰਗਲੇ ਦਾ ਕੰਮ ਕੀਤਾ ਹੋਇਆ, ਦੂਜਾ ਜੋ ਲੋਕਾਂ 'ਚ ਮੇਰਾ ਪਿਆਰ ਹੈ, ਜੋ ਲੋਕ ਖੁਸ਼ੀ ਹੋ ਗਏ ਕੰਗ ਸਾਹਿਬ ਘਰ ਵਾਪਸੀ ਆ ਗਏ ਔਰ ਆਪ ਪਾਰਟੀ ਲਹੂ ਪੀਤਾ, ਉਹ ਸਾਹਮਣੇ ਸਾਰਾ ਆ ਰਿਹਾ, ਸਰ ਤਾਂ ਇਕੱਠੇ ਜੁੜੇ ਹੋ ਰਹੇ।
ਆਖਰੀ ਸਵਾਲ ਕਰਨਾ ਚਾਹੂੰਗਾ ਕੰਗ ਸਾਹਿਬ, ਇੱਕ ਨਾਅਰਾ ਦਿੱਤਾ ਜਾਂਦਾ ਤੁਹਾਡੇ ਹਲਕੇ ਦੇ ਵਿੱਚ ਜਦੋਂ ਜਾਂਦੇ ਨੇ ਕਿ ਜੋ ਰਹੇ ਸਾਡੇ ਅੰਗ ਸੰਗ ਸਾਡਾ ਜਗਮੋਹਨ ਕੰਗ, ਕੀ 2027 ਦੀ ਤਿਆਰੀ ਕਰ ਰਹੇ ਹੋ?
ਦੇਖੋ, 2027 3 ਸਾਲ ਬਾਕੀ ਪਏ, ਉਦੋਂ ਕੀ ਹੁੰਦਾ ਨਹੀਂ ਹੁੰਦਾ ਮੈਂ ਕੁਝ ਕਹਿ ਨਹੀਂ ਸਕਦਾ। ਮੇਰੀ ਤਿਆਰੀ ਹਮੇਸ਼ਾ ਰਹਿੰਦੀ ਹੈ, ਮੈਂ ਤਾਂ ਘਰ ਟਿਕ ਕੇ ਬੈਠਦਾ ਹੀ ਨਹੀਂ। ਮੈਂ ਜੱਦੀ ਵਕਾਲਤ ਛੱਡੀ ਹੈ, ਮੇਰੀ ਅੱਛੀ ਵਕਾਲਤ ਸੀ, ਹਾਈ ਕੋਰਟ ਮੈਂਬਰ ਬਾਰ ਤਾਂ ਹੁਣ ਵੀ ਮੈਂ ਤਾਂ ਟਿਕ ਕੇ ਨਹੀਂ ਬੈਠਦਾ। ਮੇਰੀ ਤਿਆਰੀ ਪੂਰੀ ਹੈ, ਹਾਈ ਕਮਾਂਡ ਮੌਕਾ ਦੇਵੇਗੀ, ਗੁਰੂ ਮਹਾਰਾਜ ਕਿਰਪਾ ਕਰੇਗਾ, ਮਾਤਾ ਵੈਸ਼ਨੋ ਦੇਵੀ, ਮੈਂ ਇਲੈਕਸ਼ਨ ਲੜਾਂਗੇ। ਅਸੀਂ ਸਾਰੇ ਸਾਥੀ ਹੈ, ਟਿਕਟ ਮੰਗ ਸਕਦੇ ਹਾਂ, ਲੋਕਤੰਤਰ ਹੈ, ਕੋਈ ਗੱਲ ਨਹੀਂ। ਇਸ ਕਰਕੇ ਲੇਕਿਨ ਮੈਂ ਹੁਣ ਜੋ ਮੇਰਾ ਇੱਕੋ ਇੱਕ ਟਾਰਗੇਟ ਹੈ, ਅਨੰਦਪੁਰ ਸਾਹਿਬ ਤੋਂ ਜਿਹੜੀ ਸਾਡੀ ਲੀਡ ਹੈ ਖਰੜ ਦੇ ਮੋਰਿੰਡੇ ਦੀ, ਇਹ ਬਹੁਤ ਵੱਡੀ ਆਵੇ ਤਾਂ ਕਿ ਲੋਕਾਂ ਨੂੰ ਪਤਾ ਲੱਗ ਜੇ ਵੀ ਜਗਮੋਹਨ ਕੰਗ ਨਾਰਾਜ਼ ਹੋ ਕੇ ਸਾਥੀਆਂ ਨਾਲ ਲੈ ਕੇ ਉੱਧਰ ਗਿਆ ਸੀ, ਕੰਗ ਜ਼ਮਾਨਤ ਜ਼ਬਤ ਹੋ ਗਈ, ਹੁਣ ਆ ਗਿਆ, ਕੰਗ ਦੀ ਬੱਲੇ ਬੱਲੇ ਹੋ ਗਈ। ਜਿਹੜੀ ਤੁਸੀਂ ਦੂਜੀ ਗੱਲ ਕਹੀ ਹੈ, ਇਹ ਵਾਕਈ ਠੀਕ ਹੈ, ਸਾਡੇ ਅੰਗ ਸੰਗ ਜਗਮੋਹਨ ਸਿੰਘ ਕੰਗ, ਇਹ ਲੋਕਾਂ ਨੇ ਗੱਲ ਕਹੀ, ਪਰਤ ਕੇ ਦੇਖ ਲਿਆ, ਕਿਉਂਕਿ ਮੈਂ ਹਮੇਸ਼ਾ ਦੁੱਖ ਸੁੱਖ ਜਾਂਦਾ ਰਹਿੰਦਾ। ਇਹ ਮੇਰਾ ਪੂਰਾ ਵਰਕਿੰਗ ਐਸੀ ਰਹੀ ਹੈ, ਮੈਨੂੰ ਇਲਾਕੇ ਨਾਲ ਬੜਾ ਪਿਆਰ ਹੈ, ਇਲਾਕਾ ਮੇਰਾ ਇੱਕ ਪਰਿਵਾਰ ਹੈ। ਇਸ ਕਰਕੇ ਮੈਂ ਅੱਜ ਬਹੁਤ ਖੁਸ਼ ਹਾਂ ਪਾਰਟੀ ਵਿੱਚ ਆ ਕੇ, ਔਰ ਮੈਂ ਪੂਰੀ ਕੰਸੰਟਰੇਸ਼ਨ, ਮੇਰੇ ਸਾਰੇ ਵਰਕਰ, ਲੀਡਰ, ਬਲਾਕ ਪ੍ਰਧਾਨ, ਪਿੰਡਾਂ ਦੇ, ਸ਼ਹਿਰਾਂ ਦੇ ਡਟ ਕੇ ਲੱਗੇ ਹੋਏ ਆ। ਜਿਹੜੇ ਕੋਈ ਰੁੱਠੇ ਰੱਠੇ ਮੈਂ ਜਾ ਕੇ ਮਨਾ ਲੈਣੇ, ਮੇਰੇ ਛੋਟੇ ਭਾਈ ਹੈ, ਬਦਮਗਜ਼ੀ ਕਿਤੇ ਹੋਈ ਹੈ ਮੈਂ ਮਾਫੀ ਮੰਗ ਲਾਂਗਾ, ਜੇ ਉਹਨਾਂ ਤੋਂ ਉਹ ਫੀਲ ਕਰ ਲੈਣਗੇ। ਇਹ ਪਰਿਵਾਰ ਹੁੰਦਾ, ਰੂਠਾ ਰੂਠਾ ਚੱਲਦਾ ਰਹਿੰਦਾ, ਠੀਕ ਹੋ ਜਾਏਗਾ।
ਕੰਗ ਸਾਹਿਬ, ਸਾਡੇ ਨਾਲ ਗੱਲਬਾਤ ਕਰਨ ਲਈ ਬਹੁਤ ਬਹੁਤ ਧੰਨਵਾਦ।
ਬਹੁਤ ਮਿਹਰਬਾਨੀ, ਤੁਸੀਂ ਯਾਦ ਕੀਤਾ, ਤੁਹਾਡਾ ਐਡਾ ਵੱਡਾ ਚੈਨਲ ਹੈ, ਮੈਂ ਤੁਹਾਡਾ ਧੰਨਵਾਦੀ ਰਿਣੀ ਹਾਂ। ਮੈਨੂੰ ਆਸ ਹੈ ਤੁਸੀਂ ਇੰਝ ਹੀ ਸਾਰੇ ਭਖਵੇਂ ਮੁੱਦੇ ਪੰਜਾਬ ਦੇ ਹਿੱਤ ਚੱਕਦੇ ਰਹੋਗੇ।
ਤੇ ਇਸ ਸਨ ਸਾਡੇ ਨਾਲ ਜਗਮੋਹਨ ਸਿੰਘ ਕੰਗ। ਜਗਮੋਹਨ ਸਿੰਘ ਕੰਗ ਦੀ ਗੱਲਬਾਤ ਕੀਤੀ ਜਾਵੇ ਤਾਂ ਜਦੋਂ ਹਲਕੇ ਦੇ ਵਿੱਚ ਜਾਇਆ ਜਾਂਦਾ ਹੈ ਤਾਂ ਇਹ ਨਾਰਾ ਹਮੇਸ਼ਾ ਹੀ ਲੋਕਾਂ ਵੱਲੋਂ ਦਿੱਤਾ ਜਾਂਦਾ, ਨਾ ਕਿ ਸਾਡੇ ਵੱਲੋਂ, ਕਿ ਜਿਹੜਾ ਰਹੇ ਸਾਡੇ ਅੰਗ ਸੰਗ ਉਹ ਸਾਡਾ ਜਗਮੋਹਨ ਸਿੰਘ ਕੰਗ। ਤੇ ਉਹਨਾਂ ਵੱਲੋਂ ਵੀ ਸਾਫ਼ ਤੌਰ ਤੇ ਕਿਹਾ ਗਿਆ ਕਿ ਇਲਾਕਾ ਮੇਰਾ ਪਰਿਵਾਰ ਹੈ, ਜਿਹੜੇ ਲੋਕ ਮੇਰੇ ਤੋਂ ਰੁੱਠੇ ਵੀ ਨੇ ਉਹ ਮੇਰੇ ਛੋਟੇ ਆ ਵੱਡੇ ਭਰਾ ਨੇ, ਮੈਂ ਉਹਨਾਂ ਤੋਂ ਮਾਫੀ ਵੀ ਮੰਗ ਲਵਾਂਗਾ ਜੇ ਮੇਰੇ ਤੋਂ ਕੋਈ ਗਲਤੀ ਹੋਈ ਹੈ, ਕਿਉਂਕਿ ਪਰਿਵਾਰ ਦੇ ਵਿੱਚ ਰੁੱਠਾ ਗਿਲਾ ਸਭ ਚੱਲਦਾ ਹੀ ਰਹਿੰਦਾ। ਤੇ ਉਹਨਾਂ ਦੇ ਵੱਲੋਂ ਖਾਸ ਕਰਕੇ ਪੰਜਾਬ ਦੀ ਸਿਆਸਤ ਦੇ ਨਾਲ ਨਾਲ ਸ਼੍ਰੀ ਅਨੰਦਪੁਰ ਸਾਹਿਬ ਦੀ ਸਿਆਸਤ ਤੇ ਵੀ ਗੱਲਬਾਤ ਕੀਤੀ ਗਈ ਹੈ ਤੇ ਉਹਨਾਂ ਦਾ ਕਹਿਣਾ ਹੈ ਕਿ ਇਲਾਕੇ ਦੇ ਵਿੱਚ ਉਹਨਾਂ ਦਾ ਅੱਜ ਦਾ ਨਹੀਂ, ਲੰਮੇ ਸਮੇਂ ਦਾ ਰਸੂਖ ਹੈ, ਵੱਡਾ ਤਜਰਬਾ ਹੈ। ਤੇ ਆਮ ਆਦਮੀ ਪਾਰਟੀ ਦੇ ਉੱਤੇ ਵੀ ਨਿਸ਼ਾਨੇ ਉਹਨਾਂ ਦੇ ਵੱਲੋਂ ਸਾਫ਼ ਤੌਰ ਤੇ ਸਾਧੇ ਗਏ ਨੇ ਕਿ ਕਿਤੇ ਨਾ ਕਿਤੇ ਉਸ ਤਰ੍ਹਾਂ ਦੀ ਮੈਚੁਰ ਪਾਰਟੀ ਨਹੀਂ, ਅਨਮੈਚੁਰ ਪਾਰਟੀ ਹੈ। ਤੇ ਉਹਨਾਂ ਦੇ ਜਿਹੜੇ ਤਜਰਬੇ ਨੇ ਉਹ ਉਹਨਾਂ ਦੇ ਵੱਲੋਂ ਖੁਦ ਹੀ ਬਿਆਨ ਕੀਤੇ ਗਏ ਨੇ ਕਿ ਉਹ ਤਜਰਬੇ ਉਹ ਲੀਹਾਂ ਦੇ ਉੱਤੇ ਨਹੀਂ ਚੱਲ ਪਾਉਂਦੇ ਜਿਹੜੀ ਲੀਹਾਂ ਦੇ ਉੱਤੇ ਵਾਅਦੇ ਤੇ ਦਾਅਵੇ ਠੋਕੇ ਗਏ ਸਨ। ਤੇ ਹੁਣ ਪੰਜਾਬ ਦੀ ਜਨਤਾ ਕੀ ਬਿਆਨ ਕਰੇਗੀ, ਇਹ ਹੁਣ 4 ਜੂਨ ਨੂੰ ਸਾਫ਼ ਹੋ ਜਾਵੇਗਾ।